ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜਗਦੀਪ ਸਿੰਘ ਵੀਜ਼ਾ ਇਮੀਗ੍ਰੇਸ਼ਨ ਤੋਂ। ਮੈਂ ਅੱਜ ਆਪਣੇ ਸਟੂਡੈਂਟਾਂ ਲਈ ਇੱਕ ਪ੍ਰੋਗਰਾਮ ਲੈ ਕੇ ਆਇਆ, ਜਿਹੜੇ ਬੱਚਿਆਂ ਨੇ ਪਲੱਸ 2 ਤੋਂ ਬਾਅਦ GNM ਜਾਂ ANM ਦਾ ਕੋਰਸ ਕੀਤਾ ਹੈ ਤੇ ਹੁਣ ਉਹਨਾਂ ਦਾ ਸਟੱਡੀ ਦੇ ਵਿੱਚ ਜਿਹੜਾ 10 ਸਾਲ ਤੱਕ ਦਾ ਗੈਪ ਪੈ ਗਿਆ ਹੈ ਤੇ ਉਹਨਾਂ ਨੇ ਅੱਗੇ ਗ੍ਰੈਜੂਏਸ਼ਨ ਨਹੀਂ ਕੀਤੀ ਇੰਡੀਆ ਦੇ ਵਿੱਚ ਤੇ ਆਇਲਸ ਜਾਂ ਪੀਟੀਈ ਕੀਤੀ ਹੋਈ ਹੈ, ਚੰਗੇ ਨੰਬਰ ਹੈਗੇ ਤੇ ਉਹ ਆਪਣਾ ਯੂਕੇ ਦੇ ਵਿੱਚ ਜਾ ਕੇ ਆਪਣੀ ਟੌਪ ਅਪ ਡਿਗਰੀ ਜਿਹੜੀ ਲੈ ਸਕਦੇ ਨੇ, ਜਿਹਦੇ ਵਿੱਚ 1 ਸਾਲ ਦੀ ਡਿਗਰੀ ਜਿਹੜੀ ਹੁੰਦੀ ਹੈ ਤੇ ਨਾਲ ਤੁਹਾਨੂੰ ਅੱਗੇ ਵਰਕ ਪਰਮਿਟ ਜਿਹੜਾ ਮਿਲਦਾ ਹੈ। ਤੁਸੀਂ ਫੁੱਲ ਟਾਈਮ ਜਿਹੜਾ ਵਰਕ ਉੱਥੇ ਕਰ ਸਕਦੇ ਹੋ। ਗੈਪ ਹੈ ਜਿਹੜਾ 10 ਸਾਲ ਦਾ ਗੈਪ ਅਸੈਪਟੇਬਲ ਹੈ। ਤੁਸੀਂ 10 ਸਾਲ ਦੇ ਗੈਪ ਦੇ ਨਾਲ ਵੀ ਯੂਕੇ ਜਾ ਸਕਦੇ ਹੋ ਤੇ ਅਗਰ ਤੁਸੀਂ ਆਪਣੀ ਫੈਮਿਲੀ ਨਾਲ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਥੇ ਡਿਗਰੀ ਹੋਣੀ ਮਸਟ ਹੈ। ਤੁਸੀਂ ਡਿਗਰੀ ਤੋਂ ਬਾਅਦ ਅੱਗੇ ਮਾਸਟਰ ਡਿਗਰੀ ਕਰਨ ਲਈ ਜਾਓਗੇ ਜਾਂ ਫਾਊਂਡੇਸ਼ਨ ਕੋਰਸ ਲਈ ਜਾਓਗੇ, ਉਸ ਕੇਸ ਤੇ ਵੀ ਤੁਸੀਂ ਆਪਣੀ ਫਾਈਲ ਹੈ ਜੋ ਅਪਲਾਈ ਕਰ ਸਕਦੇ ਹੋ। ਜਾਂ ਤੁਸੀਂ ਇੱਥੇ ਮੈਰਿਡ ਹੋ, ਤੁਸੀਂ GNM ਜਾਂ ANM ਦਾ ਕੋਰਸ ਕੀਤਾ ਹੈ ਤੇ ਹੁਣ ਤੁਸੀਂ ਆਪਣੀ ਸਪਾਊਸ ਨਾਲ ਜਾਣਾ ਚਾਹੁੰਦੇ ਹੋ, ਫਿਰ ਤੁਸੀਂ ਉਸ ਕੇਸ ਦੇ ਵਿੱਚ ਤੁਸੀਂ ਆਪਣਾ 6 ਮੰਥ ਤੋਂ ਬਾਅਦ ਆਪਣੇ ਸਪਾਊਸ ਦਾ ਵੀਜ਼ਾ ਜਿਹੜਾ ਅਪਲਾਈ ਕਰ ਸਕਦੇ ਹੋ। ਤੁਹਾਨੂੰ ਇਦਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ, ਯੂਕੇ ਦੇ ਵਿੱਚ ਜਾਣਾ ਚਾਹੁੰਦੇ ਹੋ, GNM ANM ਤੋਂ ਬਾਅਦ ਜਾਣਾ ਚਾਹੁੰਦੇ ਹੋ ਤੇ 10 ਸਾਲ ਦਾ ਗੈਪ ਜਿਹੜਾ ਅਸੈਪਟ ਕਰਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਆਫਿਸ ਹੈ ਜਿਹੜਾ ਵਿਜ਼ਿਟ ਕਰ ਸਕਦੇ ਹੋ। YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜੋ ਤੁਹਾਨੂੰ ਆਉਣ ਵਾਲੀ ਵੀਡੀਓਜ਼ ਵਗੈਰਾ ਅਪਡੇਟ ਹੈ ਜਿਹੜੀ ਮਿਲਦੀ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।